ਤੰਗ ਦੇ ਨਾਲ ਆਪਣੇ ਸਾਥੀ ਸਹਿਯੋਗੀ ਸਜਨਾ ਦੇ ਨਾਲ ਮਿਲ ਕੇ ਖੰਨਾ ਨਿਵਾਸੀਆਂ ਲਈ ਸਵਚੱਚੇ ਪ੍ਰਬੰਧ ਕੀਤੇ ਜਿਸ ਦੇ ਵਿੱਚ ਲਗਾਤਾਰ ਕਈ ਦਿਨਾਂ ਤੋਂ ਤਿਆਰੀਆਂ ਦੀ ਦੇਖ ਰੇ ਸਰਦਾਰ ਗੁਰਕੀਰਤ ਸਿੰਘ ਕੋਟਲੀ ਸਾਹਿਬ ਸਾਫ ਦਾ ਮੰਤਰੀ ਪੰਜਾਬ ਜੋ ਆਪਣੇ ਪਰਿਵਾਰ ਦੇ ਨਾਲ ਸਰਦਾਰ ਤੇਜ ਪ੍ਰਕਾਸ਼ ਸਿੰਘ ਜੀ ਕੋਟਲੀ ਉਹਨਾਂ ਦੇ ਨਾਲ ਇੱਥੇ ਬੈਠੇ ਨੇ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਮੈਡਮ ਗੁਰਪ੍ਰੀਤ ਕੌਰ ਜੀ ਕੋਟਲੀ ਸਮੂਚਾ ਨੰਦਾ ਪਰਿਵਾਰ ਸਰਦਾਰ ਲਖਵੀਰ ਸਿੰਘ ਜੀ ਲੱਖਾ ਪਾਇਲ ਜੀ ਸਤਕਾਰਯੋਗ ਲੋਕ ਸੁਪਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਡਾਕਟਰ ਅਮਰ ਸਿੰਘ ਜੀ ਬਹੁਤ ਹੀ ਨੇਕ ਤੇ ਧਿਆਨਨਦਾ ਰੀਡਰ ਉਹ ਵੀ ਆਪਣੀ ਸ਼ਮੂਲੀਅਤ ਦੇ ਨਾਲ ਸਾਡੇ ਸਮਾਗਮ ਦੀ ਰੌਣਕ ਨੂੰ ਵਧਾ ਰਹੇ ਨੇ ਸਾਰੇ ਨਗਰ ਨਿਵਾਸੀ धार्मिक संस्थावे व्यापारिक संस्था सामाजिक संस्थावा, व्यापारिक संस्थावा, राजनीतिक दे नुमाइंदे मिलके एक परिवारिक माहौल एक खूबसूरत दुशहरे का समागम जिन्होंने उलीक किया सो ਪ੍ਰਭੂ ਜੀ ਦੇ ਨਾਮ ਜੀ ਦੇ ਅਸ਼ੀਰਵਾਦ ਦੇ ਨਾਲ ਪੂਰੀ ਧਾਰਮਿਕ ਪਰੰਪਰਾਵਾਂ ਦੇ ਨਾਲ ਸ਼ਸਤਰ ਪੂਜਾ ਦੇ ਨਾਲ ਵਿਧੀ ਵਿਧਾਨ ਦੇ ਨਾਲ ਆਪਣੇ ਇਲਾਕਾ ਨਿਵਾਸੀਆਂ ਨੂੰ ਸਮਰਪਣ ਦੀ ਭਾਵਨਾ ਦੇ ਨਾਲ ਇਕਤਾ ਦੀ ਭਾਵਨਾ ਦੇ ਨਾਲ ਪ੍ਰੇਮ ਪਿਆਰ ਦੀ ਭਾਵਨਾ ਦੇ ਨਾਲ ਇਸ ਦੁਸ਼ਹਿਰੇ ਦੇ ਤਿਉਹਾਰ ਦੇ ਪ੍ਰਬੰਧ ਸਮੂਚੀ ਪ੍ਰਬੰਧਕ ਕਮੇਟੀ ਇੱਥੇ ਹਾਜ਼ਰ ਬੇਨਤੀ ਹੈ ਸਾਰਿਆਂ ਨੇ ਆਪਣੇ ਮੋਬਾਈਲ ਆਪਣੇ ਪਾਸ ਆਪਣੀ ਚੈਨ ਆਪਣੀ ਹਰ ਇੱਕ ਚੀਜ਼ ਦਾ ਇਤਿਹਾਰ ਲਖਣਾ ਨਾ ਸ਼ਰਾਰਤ ਕਰਨੀ ਹੈ ਨਾ ਕਰਨ ਦੇਣੀ ਹੈ ਔਰ ਬੜੀ ਸ਼ਾਂਤੀ ਦੇ ਨਾਲ ਜਾਗੋਸ਼ ਪ੍ਰਭੂ ਜੀ ਦੇ ਨਾਮ ਨੇ ਜੈ ਸ਼ਿਰੀਦਾ